ਮੁੰਡੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਪੋਸਟਾਂ ਪਾਉਂਦੇ ਨੇ, ਕਈ ਕਮੈਂਟ ਵੀ ਕਰਦੇ ਆ, ਕਈ ਅਜਿਹੇ ਕੁਛ ਵੀ ਦੇਖਣ ਨੂੰ ਮਿਲਦਾ ਜਿਹੜਾ ਕਹਿੰਦਾ ਕਿ ਅੱਜ ਕੱਲ੍ਹ ਤਾਂ ਵਿਆਹ ਕਰਾਉਣ ਨੂੰ ਵੀ ਡਰ ਲੱਗਦਾ ਵੀ ਕਿਤੇ ਸਾਡੇ ਨਾਲ ਨਾ ਇਹੋ ਜਿਹਾ ਕੁਛ ਹੋ ਜਾਵੇ।
ਇਹ ਹੈਗਾ ਗੁਰਦੀਪ ਜੀ, ਅੱਜ ਕੱਲ ਮੁੰਡੇ ਜ਼ਿਆਦਾ ਡਰਨ ਲੱਗ ਗਏ।
ਪਹਿਲਾਂ ਕੁੜੀਆਂ ਡਰਦੀਆਂ ਸੀ।
ਅੱਜ ਕੱਲ ਮੁੰਡੇ ਜ਼ਿਆਦਾ ਡਰਨ ਲੱਗ ਗਏ, ਕਿਉਂਕਿ ਤੁਸੀਂ ਦੇਖੋ ਇੱਕ ਮਹਿੰਗਾਈ ਦਾ ਜ਼ਮਾਨਾ, ਤੁਹਾਨੂੰ ਵੀ ਪਤਾ ਕਿ ਅੱਜ ਕੱਲ ਨਵੀਂ ਪੀੜ੍ਹੀ ਲਈ ਸਟਰਗਲ ਕਰਨਾ ਬੜਾ ਔਖਾ ਹੋ ਗਿਆ, ਆਪਣੀ ਮੰਜ਼ਿਲ ਤੇ ਪਹੁੰਚਣਾ ਬੜਾ ਔਖਾ ਹੋ ਗਿਆ। ਬਹੁਤ ਹਾਰਡ ਵਰਕ ਹੈ, ਬਹੁਤ ਕੰਪੀਟੀਸ਼ਨ ਹੈ ਹਰ ਫੀਲਡ 'ਚ। ਕੰਪੀਟੀਸ਼ਨ ਇੰਨਾ ਕੁ ਵੱਧ ਗਿਆ ਕਿ ਪੈਸਾ ਕਮਾਉਣਾ ਬੜਾ ਔਖਾ ਹੋ ਗਿਆ ਨੌਜਵਾਨ ਲਈ, ਤੇ ਜਿਹਦੇ ਕਰਕੇ ਉਹ ਡਰਦਾ, ਉਹ ਕਹਿੰਦਾ ਯਾਰ ਮੈਂ ਇੰਨਾ ਔਖਾ ਹੋ ਕੇ ਪੈਸਾ ਕਮਾ ਰਿਹਾ, ਕੱਲ੍ਹ ਨੂੰ ਖੁਦਾ ਨਾ ਖਾਸਤਾ ਜਾਂ ਕੋਈ ਡਿਸਪਿਊਟ ਹੋ ਗਿਆ ਮੇਰਾ ਵਾਈਫ ਨਾਲ, ਜੋ ਮੈਂ ਪੂੰਜੀ ਉਨੀ ਕੁ ਜੋੜੀ ਵੀ ਨਹੀਂ, ਉਸ ਤੋਂ ਵੱਧ ਮੇਰੀ ਲੱਗ ਜਾਣੀ। ਜਿਹਦੇ ਕਰਕੇ ਉਹ ਬੱਚਾ ਜਿਹੜਾ ਨੌਜਵਾਨ ਆ ਨਾ, ਉਹਦੇ ਬੈਕ ਆਫ the mind ਇੱਕ ਡਰ ਹੈਗਾ। ਪਰ ਮੈਨੂੰ ਇਹ ਲੱਗਦਾ ਇੱਕ ਓਵਰਆਲ ਨਾ, ਮੈਂ ਕੁੜੀਆਂ ਨੂੰ ਗਲਤ ਨਹੀਂ ਕਹਿੰਦਾ, ਬੜੀ ਜਗ੍ਹਾ ਤੇ ਮੁੰਡੇ ਵੀ ਗਲਤ ਹੈ ਜਿਹੜੇ ਕਿ ਕੁੜੀਆਂ ਦੀ ਫੀਲਿੰਗਸ ਨੂੰ ਨਹੀਂ ਸਮਝ ਪਾ ਰਹੇ।
ਹੂੰ
ਦੇਖੋ, ਕੁੜੀ ਲਈ ਸਭ ਤੋਂ ਵੱਡਾ ਸਟੈਪ ਹੁੰਦਾ ਕਿ ਉਹ ਆਪਣਾ ਘਰ-ਬਾਰ ਛੱਡ ਕੇ ਆਉਂਦੀ ਹੈ, ਆਪਣਾ ਪਰਿਵਾਰ ਛੱਡ ਕੇ ਆਉਂਦੀ ਹੈ।
ਹੂੰ
ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ।
ਹੂੰ
ਉਹਦੇ 'ਚ ਮੁੰਡੇ ਤੇ ਮੁੰਡੇ ਲਈ ਫੈਮਿਲੀ ਨੂੰ ਵੀ ਸਮਝਣ ਦੀ ਲੋੜ ਹੈ ਕਿ ਉਹ ਆਪਣਾ ਸਾਰਾ ਕੁਝ ਛੱਡ ਕੇ ਆਈ ਹੈ।
ਹੂੰ
ਆਪਾਂ ਇੱਕ ਰਿਸਪੈਕਟ ਰੱਖੀਏ, ਉਹਨੂੰ ਆਪਣਾ ਪਰਿਵਾਰਕ ਮੈਂਬਰ ਵਾਂਗ ਹੀ ਰੱਖੀਏ, ਕਿਉਂਕਿ ਜਿੱਥੇ ਮੈਂ ਦੇਖਦਾ ਡਿਸਪਿਊਟ ਹੁੰਦੇ ਆ ਨਾ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਹੂੰ
ਜੇ ਕਸੂਰ ਉਧਰ ਹੈ ਤੇ ਕਸੂਰ ਉਧਰ ਵੀ ਹੈ। ਸਾਨੂੰ ਪੇਸ਼ੈਂਸ ਲੈਵਲ ਆਪਣਾ ਵਧਾਉਣ ਦੀ ਲੋੜ ਹੈ, ਅੰਡਰਸਟੈਂਡਿੰਗ ਲੈਵਲ ਵਧਾਉਣ ਦੀ ਲੋੜ ਹੈ।
ਹੂੰ
ਜੋ ਅੱਜ ਦਾ ਸਮੇਂ ਦੇ ਹਿਸਾਬ ਨਾਲ ਜੋ ਲਾਈਫ ਸਟਾਈਲ ਹੈ, ਉਹ ਲਾਈਫ ਸਟਾਈਲ ਨੂੰ ਸਮਝਣ ਦੀ ਲੋੜ ਹੈ। ਕਈ ਲੋਕ ਅੱਜ ਦੇ ਲਾਈਫ ਸਟਾਈਲ ਨੂੰ ਸਮਝ ਨਹੀਂ ਪਾਉਂਦੇ, ਸਪਰੈਸ ਕਰਦੇ ਆ, ਫਿਰ ਜ਼ਿਆਦਾ ਸਪਰੈਸ਼ਨ ਵੀ ਲੜਾਈ ਦਾ ਕਾਰਨ ਬਣ ਜਾਂਦਾ।
ਹੂੰ
ਇਹਦੇ 'ਚ with time you have to change yourself. ਸਮੇਂ ਦੇ ਹਿਸਾਬ ਨਾਲ ਜਿੰਨਾ ਬਦਲੋਗੇ, ਜਿੰਨੇ ਥਾਟਸ ਨੂੰ ਪੋਜ਼ਿਟਿਵ ਲੈ ਕੇ ਆਓਗੇ, ਇੱਕ ਦੂਜੇ ਨਾਲ ਤੁਸੀਂ ਕਮਿਊਨੀਕੇਸ਼ਨ ਜ਼ਿਆਦਾ ਰੱਖੋਗੇ, ਤਾਂ ਹੀ ਤੁਹਾਡੇ ਰਿਸ਼ਤੇ ਕਾਮਯਾਬ ਹੋਣੇ ਆ। ਜਦੋਂ ਆਪਾਂ ਕਮਿਊਨੀਕੇਸ਼ਨ ਵੀ ਘਟਾ ਲੈਂਦੇ ਆ ਨਾ, ਉਹਦੇ ਨਾਲ ਵੀ ਤਰੇੜਾਂ ਪੈ ਜਾਂਦੀਆਂ ਨੇ ਰਿਸ਼ਤੇ 'ਚ। ਕਮਿਊਨੀਕੇਸ਼ਨ ਲੈਵਲ ਜ਼ਿਆਦਾ ਰੱਖੋ ਤਾਂ ਜੋ ਤੁਹਾਨੂੰ ਇੱਕ ਦੂਜੇ ਦਾ ਥਾਟ ਪ੍ਰੋਸੈਸ, ਮਾਈਂਡਸੈਟ ਪਤਾ ਲੱਗਦਾ ਰਹੇ ਟਾਈਮ ਟੂ ਟਾਈਮ।
ਹੂੰ। ਤੁਸੀਂ ਜਦੋਂ ਕਦੇ ਵਕੀਲ ਇਕੱਠੇ ਹੋ ਕੇ ਬੈਠਦੇ ਹੋ, ਗੱਲਾਂ ਬਾਤਾਂ ਹੁੰਦੀਆਂ ਨੇ, ਕਦੇ ਇਸ ਬਾਰੇ ਗੱਲ ਹੁੰਦੀ ਹੈ ਵੀ ਲੜਕੇ ਆ ਜਿਹੜੇ ਵੀ ਉਹ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਅੱਜ ਕੱਲ੍ਹ ਰਹਿਣ ਲੱਗ ਗਏ ਨੇ, ਜਾਂ ਪਹਿਲਾਂ ਵੀ ਹੁੰਦੇ ਹੋਣਗੇ ਜ਼ਰੂਰ, ਇਕੱਲੇ ਯੂਥ 'ਚ ਹੀ ਲੱਗਦਾ?
ਡਿਪਰੈਸ਼ਨ ਯੂਥ ਵਿੱਚ ਹੀ ਆ ਗੁਰਦੀਪ ਜੀ, ਡਿਪਰੈਸ਼ਨ ਯੂਥ ਵਿੱਚ ਬਹੁਤ ਹੈ। ਹੁਣ ਮੈਂ ਤੁਹਾਨੂੰ ਇੱਕ ਹੋਰ ਆਫੀਸ਼ੀਅਲ ਰਿਕਾਰਡ ਦੱਸਦਾ, NCRB ਦਾ ਰਿਕਾਰਡ ਹੈ ਕਿ ਲਗਭਗ 13,000 ਮੌਤਾਂ ਹੋਈਆਂ ਸੁਸਾਈਡ ਕਰਕੇ ਇੱਕ ਸਾਲ 'ਚ।
ਹੂੰ ਹੂੰ ਇਹ ਮੁੰਡਿਆਂ ਦੀ ਹੈ?
ਇਹ ਸੁਸਾਈਡ ਕਰਕੇ ਮੌਤਾਂ ਨੌਜਵਾਨਾਂ ਨੇ ਜਿਹੜੇ ਸੁਸਾਈਡਸ ਕੀਤੇ ਆ।
ਇਹ ਮੁੰਡੇ ਕੁੜੀ ਇਕੱਠੇ ਜਾਂ ਇਕੱਲੇ ਮੁੰਡੇ?
ਹਾਂ, ਇਕੱਠੇ ਇਕੱਠੇ ਸਾਰਾ ਇਕੱਠਾ ਰਿਕਾਰਡ ਹੈ।
ਹੂੰ
ਮਤਲਬ ਦਿਸ ਸ਼ੋਜ਼ ਕਿ ਸਾਡੇ ਮੁਲਕ 'ਚ ਹਰ 40 ਮਿੰਟ ਦੇ ਬਾਅਦ ਇੱਕ ਬੱਚਾ ਸੁਸਾਈਡ ਕਰ ਰਿਹਾ। ਤੁਸੀਂ ਦੇਖੋ ਕਿ ਡਿਪਰੈਸ਼ਨ ਕਿੰਨਾ ਹਾਵੀ ਹੋ ਰਿਹਾ ਨੌਜਵਾਨਾਂ 'ਚ, ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਖਤਮ ਕਰਨਾ ਸੌਖਾ ਲੱਗਦਾ।
ਕਿਉਂਕਿ ਇਹਦੇ ਪਿੱਛੇ ਜੋ ਮੈਨੂੰ ਲੱਗਦਾ, ਮੈਂ ਜੋ ਆਬਜ਼ਰਵ ਕੀਤਾ ਜਾਂ ਮੈਨੂੰ ਲੱਗਦਾ ਕਿ ਇਹ ਹੱਲ ਹੋ ਸਕਦਾ, ਉਹ ਮੈਨੂੰ ਇਹ ਲੱਗਦਾ ਕਿ ਅਸੀਂ ਨਾ ਨੌਜਵਾਨਾਂ ਨੂੰ ਇਹ ਤਾਂ ਸਿਖਾਉਂਦੇ ਹਾਂ ਕਿ ਤੂੰ ਸਕਸੈਸ ਕਰਨੀ ਹੈ, ਸਕਸੈਸ ਕਰਨਾ ਹੈ, ਤੂੰ ਇਸ ਲੈਵਲ ਤੇ ਪਹੁੰਚਣਾ ਹੈ, ਇੰਨੇ ਪੈਸੇ ਕਮਾਉਣੇ ਆ। ਮੈਨੂੰ ਲੱਗਦਾ ਆਪਾਂ ਨੌਜਵਾਨਾਂ ਨੂੰ ਫੇਲੀਅਰ ਐਕਸੈਪਟ ਕਰਨਾ ਨਹੀਂ ਸਿਖਾ ਰਹੇ
ਹੂੰ
ਕਿ ਫੇਲੀਅਰ ਨੂੰ ਵੀ ਪੈਰਲਲ ਐਕਸੈਪਟ ਕਰੋ। ਬੱਚਿਆਂ ਨੂੰ ਸਿਖਾਓ, ਹਾਰ ਉਦੋਂ ਤੱਕ ਹਾਰ ਨਹੀਂ ਹੁੰਦੀ ਜਦੋਂ ਤੱਕ ਤੁਸੀਂ ਹਾਰ ਨਹੀਂ ਮੰਨਦੇ। ਇਹ ਬੱਚਿਆਂ ਨੂੰ ਸਿਖਾਓ, you should embrace your failure.
ਹੂੰ
ਤੁਸੀਂ ਆਪਣੇ ਫੇਲੀਅਰ ਤੋਂ ਲਰਨ ਕਰੋ। ਆਪਾਂ ਬੱਚਿਆਂ ਨੂੰ ਨਹੀਂ ਸਿਖਾ ਰਹੇ, ਆਪਾਂ ਬੱਚਿਆਂ ਨੂੰ ਸਿਰਫ ਇਹ ਸਿਖਾਉਂਦੇ ਹਾਂ ਕਿ ਤੂੰ ਤਰੱਕੀ ਕਰਨੀ, ਸਿਰਫ ਤਰੱਕੀ ਕਰਨੀ ਆ, ਜਿਹਦੇ ਕਰਕੇ ਬੱਚਾ ਪ੍ਰਿਪੇਅਰਡ ਹੀ ਨਹੀਂ ਹੋ ਪਾਉਂਦਾ ਕਿ ਜਦੋਂ ਫੇਲ ਹੁੰਦਾ ਉਹ ਟੈਕਲ ਹੀ ਨਹੀਂ ਕਰ ਪਾ ਰਿਹਾ ਉਸ ਚੀਜ਼।
ਹੂੰ।
ਇਹ
ਨਹੀਂ, ਉਹ ਤਰੱਕੀਆਂ ਦੱਸਦੇ, ਪਰ ਉਹ ਵੀ ਕੰਪੈਰੀਜ਼ਨ ਵੀ ਦਿਖਾਉਂਦੇ ਨਾ ਵੀ ਦੇਖ ਤੇਰੀ ਮਾਸੀ ਦਾ ਮੁੰਡਾ ਕੈਨੇਡਾ ਚਲੇ ਗਿਆ, ਭੂਆ ਦਾ ਮੁੰਡਾ ਤੇਰਾ ਆਸਟ੍ਰੇਲੀਆ ਫਿਰਦਾ।
ਮੈਂ ਉਹੀ ਕਹਿ ਰਿਹਾ, ਆਪਾਂ ਹਮੇਸ਼ਾ ਤਰੱਕੀ ਵਾਲੇ ਪਾਸੇ ਤੋਰ ਰਹੇ ਹਾਂ ਬੱਚੇ ਨੂੰ, ਉਹਦੇ ਪੈਰਲਲ ਫੇਲੀਅਰ ਐਕਸੈਪਟ ਕਰਨੀ ਵੀ ਸਿਖਾਓ, ਉਹਨੂੰ ਸਟਰੋਂਗ ਬਣਾਓ ਕਿ ਕੋਈ ਗੱਲ ਨਹੀਂ ਪੁੱਤਰਾ, ਤੂੰ ਹੋਏਗਾ ਕਾਮਯਾਬ, ਲੱਗਾ ਰਹਿ, ਹਾਰ ਤੋਂ ਡਰਨਾ ਨਹੀਂ, ਹਾਰ ਨੂੰ ਆਪਣਾ, ਹਾਰ ਤੋਂ ਸਿੱਖ, ਹਾਰ ਤੋਂ ਸਿੱਖ ਕੇ ਅੱਗੇ ਵੱਧ। ਇਹ ਚੀਜ਼ ਸਿਖਾਓ ਬੱਚਿਆਂ ਨੂੰ।
ਹੂੰ
ਆਪਾਂ ਬੱਚਿਆਂ ਨੂੰ ਖੁਸ਼ ਰਹਿਣਾ ਵੀ ਨਹੀਂ ਸਿਖਾ ਰਹੇ,
ਹੂੰ
ਬੱਚਿਆਂ ਨੂੰ ਸਕੂਨ 'ਚ ਰਹਿਣਾ ਨਹੀਂ ਸਿਖਾ ਰਹੇ, ਆਪਾਂ ਬੱਚਿਆਂ ਤੇ ਪ੍ਰੈਸ਼ਰ ਪਾ ਰਹੇ ਹਾਂ ਗੱਲ ਗੱਲ ਤੇ। ਮੈਂ ਬੜੇ ਦੇਖਦਾ, ਮੈਂ ਕਸੂਰ ਨਹੀਂ ਕੱਢਣਾ ਚਾਹੁੰਦਾ, ਪਰ ਮੈਂ ਬੜੇ ਆਲੇ ਦੁਆਲੇ ਆਪਣੇ ਲੋਕਾਂ ਨੂੰ ਇੱਦਾਂ ਦਾ ਦੇਖਦਾ, ਮੈਨੂੰ ਕਈ ਵਾਰੀ ਫੀਲ ਹੁੰਦਾ ਕਿ ਆਪਾਂ ਬੱਚਿਆਂ ਤੇ ਬਹੁਤ ਪ੍ਰੈਸ਼ਰ ਪਾ ਰਹੇ ਹਾਂ।
ਹੂੰ
ਜਦੋਂ ਉਹਨਾਂ ਨੂੰ ਆਪਾਂ ਕੰਪੀਟੀਸ਼ਨ ਵਰਲਡ 'ਚ ਲੈ ਕੇ ਆਉਂਦੇ ਹਾਂ, ਉਹਨਾਂ ਤੇ ਮੈਂਟਲੀ ਆਪਾਂ ਬਹੁਤ ਇੱਕ ਪ੍ਰੈਸ਼ਰ ਬਿਲਡ ਅਪ ਕਰ ਰਹੇ ਹਾਂ, ਜਿਹਦੇ ਕਰਕੇ ਬੱਚੇ ਕੱਲ੍ਹ ਨੂੰ ਸਹਾਰ ਨਹੀਂ ਪਾ ਰਹੇ, ਉਸ ਪ੍ਰੈਸ਼ਰ ਨੂੰ ਨਹੀਂ ਸਹਾਰ ਪਾ ਰਹੇ।
ਹੂੰ
ਆਪਾਂ ਪ੍ਰੈਸ਼ਰ ਨਾ ਬਿਲਡ ਕਰੀਏ। We should see the talent of the youth ਕਿ ਉਹਦਾ ਕੀ ਟੈਲੈਂਟ ਹੈ, ਕਿਹੜੀ ਲਾਈਨ 'ਚੋਂ ਕਾਮਯਾਬ ਹੋ ਸਕਦਾ, ਆਪਾਂ ਸਪੋਰਟ ਕਰੀਏ ਉਹਨੂੰ, ਕਰੀਏ ਤੂੰ ਖੁਸ਼ ਹੋ ਕੇ ਕਰਨਾ ਜੋ ਕਰਨਾ। You should enjoy every moment, you should remain optimistic, ਤਾਂ ਹੀ ਤੂੰ ਕਾਮਯਾਬ ਹੋਏਗਾ।
ਹੂੰ।
ਆਪਾਂ ਮਤਲਬ ਨਾਲ ਨਾਲ ਖੁਸ਼ ਰਹਿਣਾ ਵੀ ਸਿਖਾਈਏ।
ਭਾਜੀ, ਤੁਹਾਨੂੰ ਲੱਗਦਾ ਵੀ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀਗੇ ਵੀ ਉਹ ਮੈਂਟਲੀ ਜ਼ਿਆਦਾ ਸਟਰੋਂਗ ਸੀਗੇ, ਉਹਨਾਂ ਦੇ ਵਿੱਚ ਡਿਪਰੈਸ਼ਨ ਨਾਂ ਦੀ ਚੀਜ਼ ਨਹੀਂ ਹੁੰਦੀ ਸੀ? ਜਿਵੇਂ ਮੈਂ ਆਪਣੀ ਗੱਲ ਕਰਦਾ, ਡਿਪਰੈਸ਼ਨ ਮੈਨੂੰ ਵੀ ਸੀ। ਮੇਰੇ ਫਾਦਰ ਸਾਹਿਬ ਮੈਨੂੰ ਇੱਕ ਚੀਜ਼ ਬੋਲਦੇ ਹੁੰਦੇ ਸੀਗੇ ਕਿ ਇਹ ਵੀ ਤੂੰ ਰੱਬ ਦਾ ਮਾਰਿਆ ਨਹੀਂ ਹੋਇਆ ਹੈਗਾ, ਰੱਬ ਦਾ ਮਾਰਿਆ ਕੋਈ ਨਹੀਂ ਹੁੰਦਾ, ਵੀ ਕੁਛ ਨਾ ਕੁਛ ਬਣ ਜੂ, ਵੀ ਤੂੰ ਕੁਛ ਨਾ ਕੁਛ ਬਣ ਜਾਏਗਾ। ਵੀ ਇਹ ਚੀਜ਼ ਹੈਗੀ ਆ ਵੀ ਹਾਂ ਪੁਰਾਣੇ ਬਜ਼ੁਰਗਾਂ 'ਚ ਕੁਛ ਸੀ ਜਿਹੜੀ ਅੱਜ ਕੱਲ੍ਹ ਯੂਥ ਦੇ ਵਿੱਚ ਨਹੀਂ ਦਿਖਦਾ।
ਮੈਨੂੰ ਲੱਗਦਾ ਗੁਰਦੀਪ ਜੀ ਤੁਸੀਂ ਬਿਲਕੁਲ ਸਹੀ ਗੱਲ ਫੜੀ ਹੈ। ਜਿਹੜੀ ਇੱਕ ਹੌਸਲਾ ਅਫਜ਼ਾਈ ਜਿਹੜਾ ਆਪਾਂ ਨੂੰ ਘਰੋਂ ਮਿਲਦਾ ਨਾ, ਤਾਂ ਆਪਾਂ ਨੂੰ ਬਹੁਤ ਤਕੜਾ ਕਰਦਾ।
ਹੂੰ
ਹੁਣ ਮੈਂ ਆਪਣੀ ਗੱਲ ਕਰਦਾ, my father is a retired principal ਤੇ ਉਹ ਟੀਚਿੰਗ ਲਾਈਨ 'ਚ ਰਹੇ ਆ ਸਾਰੀ ਉਮਰ ਉਹਨਾਂ ਨੇ, ਮਤਲਬ 32-33 ਸਾਲ ਦੀ ਉਹਨਾਂ ਦੀ ਸਰਵਿਸ ਹੈ ਤੇ ਉਹ ਯੂਥ ਵਿੱਚ ਰਹੇ ਆ, ਤੇ ਉਹ ਯੂਥ ਦੇ ਥਾਟਸ ਨੂੰ ਸਮਝਦੇ ਸੀ।
ਹੂੰ ਹੂੰ
ਉਹ ਮੈਨੂੰ ਨਾ ਇੱਕ ਚੀਜ਼ ਹਮੇਸ਼ਾ ਸਿਖਾਉਂਦੇ ਸੀ ਕਿ ਪੁੱਤਰਾ ਜਿਹੜਾ ਵੀ ਕੰਮ ਕਰਨਾ ਨਾ ਦਿਲ ਤੋਂ ਕਰੀ, ਜਿਹੜਾ ਵੀ ਕੰਮ ਕਰਨਾ ਹੈ, ਕੰਮ ਕੋਈ ਛੋਟਾ ਵੱਡਾ ਨਹੀਂ, ਪਰ ਜਿਹੜਾ ਵੀ ਕੰਮ ਕਰਨਾ ਤੂੰ ਦਿਲ ਤੋਂ ਕਰ, ਜਿਹਦੇ 'ਚ ਤੇਰਾ ਇੰਟਰਸਟ ਹੈ, ਜਿਹਦੇ 'ਚ ਤੇਰਾ ਦਿਲ ਲੱਗਦਾ, ਜਿਹਦੇ 'ਚ ਤੈਨੂੰ ਖੁਸ਼ੀ ਮਿਲਦੀ ਹੈ। ਤੇ ਦੂਜੀ ਉਹਨਾਂ ਨੇ ਮੈਨੂੰ ਚੀਜ਼ ਸਿਖਾਈ ਸੀ, ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ। ਮਤਲਬ ਆਪਣੀ ਤੂੰ ਪਰਸਨੈਲਿਟੀ ਐਦਾਂ ਦੀ ਬਿਲਡ ਅਪ ਕਰਨੀ ਹੈ ਕਿ ਤੇਰੇ ਕਰਕੇ ਕਿਸੇ ਨੂੰ ਤਕਲੀਫ ਨਾ ਮਿਲੇ। ਮੈਂ ਕੋਸ਼ਿਸ਼ ਕਰਦਾ ਕਿ ਉਹਨਾਂ ਦੇ ਸਿਖਾਏ ਹੋਏ ਰਾਹਾਂ ਤੇ ਤੁਰਾਂ, ਕੋਸ਼ਿਸ਼ ਕਰ ਰਿਹਾ ਤੇ ਉਮੀਦ ਕਰਦਾ ਕਿ ਜੋ ਵੀ ਉਹਨਾਂ ਦੀ ਸਿੱਖਿਆ ਉਸ ਚੀਜ਼ ਨੂੰ ਕੈਰੀ ਫਾਰਵਰਡ ਕਰੀਏ ਤੇ ਲੋਕਾਂ ਦੀ ਭਲਾਈ ਲਈ ਅਸੀਂ ਕੰਮ ਕਰਦੇ ਰਹੀਏ। ਇਹੀ ਮੇਰੀ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ।
ਅੱਛਾ, ਤੁਸੀਂ ਵੀ ਸਟਰਗਲ ਕੀਤਾ ਵਾ, ਤੁਸੀਂ ਪੋਲਿਟਿਕਸ ਦੇ ਵਿੱਚ ਵੀ ਸਟਰਗਲ ਕਰਦੇ ਰਹੇ ਹੋ, ਜਦੋਂ ਪੋਲਿਟਿਕਸ ਕੀਤੀ ਆ, ਹੁਣ ਵੀ ਪੋਲਿਟਿਕਸ ਦੇ ਵਿੱਚ ਰਹਿੰਦੇ ਹੋ ਤੁਸੀਂ, ਹਨਾ, ਸਾਰੀ ਖਬਰਸਾਰ ਰੱਖਦੇ ਹੋ। ਤੁਹਾਡਾ ਨਹੀਂ ਕਦੇ ਐਦਾਂ ਮਨ ਬਣਿਆ, ਡਿਪਰੈਸਡ ਹੋਏ, ਸੁਸਾਈਡਲ ਕਈ ਵਾਰ ਬਣ ਜਾਂਦਾ ਬੰਦਾ ਵੀ ਯਾਰ ਇੰਨਾ ਕੁਝ ਕਰ ਲਿਆ, ਬਣ ਕੁਛ ਨਹੀਂ ਰਿਹਾ।
ਦੇਖੋ ਗੁਰਦੀਪ ਜੀ, ਇਹਦੇ ਚ ਨਾ ਬਾਬਾ ਜੀ ਦੀ ਬਹੁਤ ਕਿਰਪਾ ਰਹੀ ਹੈ, ਰੱਬ ਦੀ ਬਹੁਤ ਕਿਰਪਾ ਰਹੀ ਹੈ। ਮੈਨੂੰ ਕਦੇ ਨਹੀਂ ਐਵੇਂ ਮਹਿਸੂਸ ਹੋਇਆ ਕਿ ਮਤਲਬ ਜਾਂ ਮੈਂ ਲੈਟ ਡਾਊਨ ਕੀਤਾ ਆਪਣੇ ਆਪ ਨੂੰ ਜਾਂ ਮੈਂ ਡਿਪਰੈਸ ਹੋਇਆ, ਕਦੇ ਨਹੀਂ ਹੋਇਆ। ਮੈਨੂੰ ਹਮੇਸ਼ਾ ਮੇਰਾ ਥਾਟ ਇਹੀ ਰਿਹਾ ਕਿ ਰੱਬ ਮੈਨੂੰ ਮੌਕਾ ਜ਼ਰੂਰ ਦਊਗਾ, ਹੈਲੇ ਮੇਰਾ ਇਮਤਿਹਾਨ ਲੈ ਰਿਹਾ, ਮੈਂ ਆਪਣੀ ਸੋਚ ਨੂੰ ਹੋਰ ਅੱਗੇ ਵਧਾਵਾਂ, ਹੋਰ ਲੋਕਾਂ 'ਚ ਲੈ ਕੇ ਜਾਵਾਂ। ਜਦੋਂ ਰੱਬ ਨੇ ਮੌਕਾ ਦੇਣਾ ਤੇ ਵਧੀਆ ਹੀ ਤਰੀਕੇ ਨਾਲ ਮੌਕਾ ਦੇਣਾ। ਮੈਨੂੰ ਰੱਬ ਤੇ ਭਰੋਸਾ, ਮੈਨੂੰ ਲੋਕਾਂ ਤੇ ਘੱਟ ਭਰੋਸਾ ਹੁੰਦਾ, ਬਟ ਮੈਨੂੰ ਰੱਬ ਤੇ ਪੂਰਾ ਭਰੋਸਾ। ਜੇ ਤੁਸੀਂ ਸ਼ਿੱਦਤ ਨਾਲ ਸੱਚੇ ਦਿਲੋਂ ਕੋਈ ਵੀ ਕੰਮ ਕਰ ਰਹੇ ਹੋ ਨਾ, ਇੱਕ ਨਾ ਇੱਕ ਦਿਨ ਰੱਬ ਨੇ ਤੁਹਾਨੂੰ ਮੌਕਾ ਜ਼ਰੂਰ ਦੇਣਾ।